ਚੁਪਹਿਰੇ ਸਾਹਿਬ ਦੇ ਨਾਂ ਦੇ ਉੱਤੇ ਬਾਬਾ ਦੀਪ ਸਿੰਘ ਜੀ ਦਾ ਇੰਨਾ ਪਵਿੱਤਰ ਚੀਜ਼ ਆ ਉਹ ਚੁਪਹਿਰਾ ਸਾਹਿਬ, ਠੀਕ ਆ, ਉਹਦੇ ਨਾਂ ਤੇ ਉੱਥੇ ਬੀਬੀਆਂ ਰਾਤ ਰੱਖ ਕੇ ਤੇ ਗੰਦੇ ਕੰਮ ਕਰਾ ਰਹੇ ਨੇ, ਠੀਕ ਆ। ਇਹ ਚੀਜ਼ ਬਾਰੇ ਛੇਤੀ ਥੋੜਾ ਜਿਹਾ।
ਨਹੀਂ ਮੰਨ ਲਓ, ਨਹੀਂ ਕੀ ਸੌਦਾ ਕਿੱਦਾਂ ਹੁੰਦਾ ਭਈ ਇੰਨੇ ਪੈਸੇ ਤੋਂ ਆਹ ਕੁੜੀ ਲੈ ਜਾਓ?
ਹਾਂਜੀ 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 ਹਾਂਜੀ, ਜਿੱਦਾਂ ਆਪਣਾ ਦਿੱਲੀ ਜੀਬੀ ਰੋਡ ਤੇ ਸੌਦਾ ਹੁੰਦਾ ਨਾ, ਦ- ਦੱਲੇ ਕਰਾਉਂਦੇ ਨੇ, ਤੇ ਇੱਥੇ ਕੁਝ ਗਾਤਰਾਧਾਰੀ ਦੱਲੇ ਬਣੇ ਹੋਏ ਨੇ।
ਹਾਂ।
ਤੇ ਵੀਰੇ ਉਹ ਸੌਦਾ ਕਰਾਉਂਦੇ ਨੇ, ਤੇ ਮੇਰੀ ਤੇ ਚੀਜ਼ ਵੇਖ ਕੇ ਬਈ ਮੇਰੀ ਤਾਂ, ਮੈਂ ਕੱਲ ਪਰਸੋਂ ਦੀ ਇਹ ਚੀਜ਼ ਵੇਖੀ, ਮੇਰੀ ਅੱਜ ਤੱਕ ਰੂਹ ਕੰਬਣ ਡਈ ਆ ਕਿ ਗੁਰੂ ਮਹਾਰਾਜ ਜੀ।
ਉਹ ਭਰਾਵਾ ਤੇਰਾ ਸੁਣ ਕੇ ਮੈਨੂੰ ਹੋਈ ਜਾਂਦਾ ਵੀ ਭੈਣ ਚੋ ਧਾਰਮਿਕ ਸਿੱਖਾਂ ਦੇ ਸਥਾਨ ਤੇ ਚੱਲ ਰਿਹਾ ਇਹ।
ਵੀਰੇ ਸ਼ਰੇਆਮ ਚੱਲ ਰਿਹਾ, ਸ਼ਰੇਆਮ।
ਨਹੀਂ ਤੁਸੀਂ ਕੋਈ ਵੀਡੀਓ ਵਾਡੀਓ ਨਹੀਂ ਬਣਾਈ?
ਨਾ ਵੀਰੇ, ਵੀਡੀਓ ਨਹੀਂ ਬਣਾਈ ਉੱਥੇ। ਇਹ ਵੀਡੀਓ ਵੈਸੇ ਹੀ ਹੁਣ ਬਾਈ ਇਹ ਵੀਡੀਓ ਸਰਕੂਲੇਟ ਹੋਣੀ ਸ਼ੁਰੂ ਹੋ ਗਈਆਂ ਨੇ।
ਨਹੀਂ ਜਿਹੜੀਆਂ ਕੁੜੀਆਂ, ਨਹੀਂ ਨਹੀਂ ਇੱਕ ਮਿੰਟ,
ਇਹ ਪਹਿਲਾਂ ਵੀ ਇੱਕ ਬਾਈ ਬੋਲਿਆ ਸੀ ਇਹ ਚੀਜ਼ ਬਾਰੇ, ਉਹ ਪਤਾ ਨਹੀਂ ਵੀਡੀਓ ਟਿਕਟੌਕ ਤੇ ਹੈਗੀ ਸੀ। ਤੇ ਉਹ
ਨਹੀਂ ਨਹੀਂ ਇੱਕ ਮਿੰਟ, ਨਹੀਂ ਨਹੀਂ ਇੱਕ ਮਿੰਟ, ਜਿਹੜੀਆਂ ਕੁੜੀਆਂ ਆ ਉਹਨਾਂ ਦਾ ਕੋਈ ਹੈ ਨਹੀਂਗਾ ਮਾਂ-ਬਾਪ, ਪਿਓ, ਪ੍ਰਾਹੁਣਾ?
ਵੀਰੇ ਇਹਦਾ ਰੱਬ ਜਾਣਦਾ ਬਾਈ, ਪਤਾ ਨਹੀਂ, ਪਰ ਉਹ ਚਲੋ ਧੰਦਾ ਕਰਦੀਆਂ ਫਿਰ ਵੀ ਆਪਣੀਆਂ ਭੈਣਾਂ ਨੇ ਸੀ, ਸਿੱਧੀ ਜਿਹੜੀ ਗੱਲ ਆ, ਠੀਕ ਆ ਜੀ।
ਨਹੀਂ ਨਹੀਂ ਇੱਕ ਮਿੰਟ, ਉਹ ਫਿਰ ਉੱਥੋਂ ਕਾਹਦੇ ਗਾਹਕ ਲੱਭਦੀਆਂ? ਜਿਹੜੀ ਜਨਾਨੀ ਨੇ ਕਰਨਾ ਹੀ ਧੰਦਾ ਉਹ ਤਾਂ ਕਿਤੇ ਵੀ ਲੱਭ ਸਕਦੀ ਆਨਲਾਈਨ।
ਪਤਾ ਨਹੀਂ ਵੀਰੇ, ਪਤਾ ਨਹੀਂ, ਤੇ ਇਹ ਬਹੁਤ ਮਾੜੀ ਚੀਜ਼ ਹੋ ਰਹੀ ਆ ਜੀ, ਜਿੱਦਾਂ ਵੀ ਹੋ ਰਹੀ ਆ, ਬਟ ਨਖੇਧੀ ਦੇ ਆ ਚੀਜ਼।
ਅੱਛਾ, ਉੱਥੇ ਦੇ ਜਿਹੜੇ ਪ੍ਰਧਾਨ ਆ ਜਾਂ ਮੁਖੀ ਆ ਉਹਨਾਂ ਨੂੰ ਵੀ ਪਤਾ?
ਬਾਈ ਨਾਲ ਰਲੇ ਹੋਏ ਨੇ, ਨਾਲ ਰਲੇ ਹੋਏ ਨੇ ਵੀਰੇ, ਸਾਰੇ ਨਾਲ ਰਲੇ ਹੋਏ ਨੇ,
ਅੱਛਾ,
ਨਾਲ ਰਲੇ ਹੋਏ ਨੇ ਬਾਈ ਉਹ।
ਚਲ ਹੱਦ ਆ।
ਹਾਂਜੀ ਵੀਰੇ।
ਨਵੇਂ ਲੋਕ ਜੁੜੇ ਆ, ਇੱਕ ਵਾਰ ਫੇਰ ਦੱਸ ਦੇ ਤੂੰ ਕਿਹਾ ਕੀ ਭਰਾਵਾ, ਮੈਂ ਤਾਂ ਕਹਿ ਵੀ ਨਹੀਂ ਸਕਦਾ।
ਵੀਰੇ ਮੈਂ ਐਡਰੈਸ ਦੇ ਨਾਲ ਤੁਹਾਨੂੰ ਕਹਿ ਰਿਹਾ, ਗੁਰਦੁਆਰੇ ਸਾਹਿਬ ਦਾ ਐਡਰੈਸ ਹੈਗਾ ਜੇ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ, ਐਡਰੈਸ ਹੈਗਾ ਜੇ ਇਹਦਾ ਸੱਠ ਲੀਗਨ ਕੋਰਟ ਰੋਡ ਵੌਨ, ਇਹ ਬਰੈਂਪਟਨ ਦੇ ਲਾਗੇ ਇੱਕ ਸ਼ਹਿਰ ਪੈਂਦਾ ਹੈ ਵੌਨ, ਠੀਕ ਆ।
ਹਾਂ
ਉੱਥੇ ਆਪਣੇ ਗਿਆਨੀ ਧਿਆਨੀ ਭੈਣ ਚੋਦ ਗੁਰਸਿੱਖ ਬਣੇ ਜਿਹੜੇ, ਉਹ ਸ਼ਰੇਆਮ ਬੀਬੀਆਂ ਦਾ ਉੱਥੇ ਸ਼ੋਸ਼ਣ ਕਰ ਰਹੇ ਨੇ, ਉਹਨਾਂ ਤੋਂ ਪੈਸੇ ਖਾ ਰਹੇ ਨੇ ਚੁਪਹਿਰੇ ਸਾਹਿਬ ਦੇ ਨਾਂ ਦੇ ਉੱਤੇ। ਬਾਬਾ ਦੀਪ ਸਿੰਘ ਜੀ ਦਾ ਇੰਨਾ ਪਵਿੱਤਰ ਚੀਜ਼ ਆ ਉਹ ਚੁਪਹਿਰਾ ਸਾਹਿਬ, ਠੀਕ ਆ, ਉਹਦੇ ਨਾਂ ਤੇ ਉੱਥੇ ਬੀਬੀਆਂ ਰਾਤ ਰੱਖ ਕੇ ਤੇ ਗੰਦੇ ਕੰਮ ਕਰਾ ਰਹੇ ਨੇ, ਠੀਕ ਆ। ਇਹ ਚੀਜ਼ ਬਾਰੇ ਛੇਤੀ ਤੋਂ
ਨਹੀਂ ਮੰਨ ਲਓ, ਮੰਨ ਲਓ, ਨਹੀਂ ਨਹੀਂ ਮੰਨ ਲਓ ਮੈਂ ਗਿਆ, ਮੈਂ ਬੀਬੀ ਸੌਦਾ ਕੀਤਾ, ਮੈਨੂੰ ਕੋਈ ਪਸੰਦ ਆ ਗਈ ਬੀਬੀ, ਉਹਨੂੰ ਲੈ ਕੇ ਕਿੱਥੇ ਜਾਣਾ ਫਿਰ?
ਇਹ ਨਹੀਂ ਵੀਰੇ ਮੈਨੂੰ ਪਤਾ, ਕੀ ਪਤਾ ਗੁਰੂ ਸਾਹਿਬ ਦੇ ਤਾਬਿਆਂ ਦੇ ਨਾਂ ਇਹ, ਮਤਲਬ ਕਿ ਨ- ਜਿੱਦਾਂ ਵੀ ਵੀਰੇ ਮੈਂ ਕਹਿ ਨਹੀਂ ਸਕਦਾ, ਉਹ ਸ਼ਬਦ ਬੋਲ ਨਹੀਂ ਸਕਦਾ, ਮੇਰੀ ਰੂਹ ਇਜਾਜ਼ਤ ਨਹੀਂ ਦਿੰਦੀ ਉਹ ਚੀਜ਼ ਨੂੰ।
ਓਹ,
ਵੀਰੇ ਇੱਕ ਅੱਧਾ ਦੇ ਕੰਮ ਹੋ ਰਹੇ ਨੇ, ਪਤਾ ਨਹੀਂ ਬਾਈ ਇਹ ਕਿ ਕਲਯੁਗ ਕਿੱਧਰ ਨੂੰ ਤੁਰ ਪਿਆ, ਠੀਕ ਆ। ਹੋਟਲਾਂ ਦਾ ਸੁਣਿਆ ਸੀ, ਇਹ ਤੋਂ ਗੁਰਦੁਆਰਿਆਂ 'ਚ ਵੀ ਵੀਰੇ ਸ਼ਰੇਆਮ ਸ਼ੁਰੂ ਹੋ ਗਿਆ ਇਹ ਪਤਾ ਨੀ।
ਤੁਹਾਡਾ ਨਾਂ ਕੀ ਆ? ਤੁਸੀਂ ਉਸੇ ਸ਼ਹਿਰ ਦੇ ਵਾਸੀ ਆ?
ਹਾਂ ਵੀਰੇ, ਮੈਂ ਬਰੈਂਪਟਨ ਦਾ ਵਾਸੀ ਹਾਂ, ਬਰੈਂਪਟਨ ਦੇ ਲਾਗੇ ਸ਼ਹਿਰ ਪੈਂਦਾ ਮਾਹੀ ਵੀਹ ਕੁ ਕਿਲੋਮੀਟਰ।
ਨਹੀਂ ਨਹੀਂ ਤੁਹਾਨੂੰ ਇਹ ਚੀਜ਼ ਦਾ ਕਿੱਦਾਂ, ਜੇ ਤੁਸੀਂ ਬਰੈਂਪਟਨ ਦੇ ਇਹ ਜਗ੍ਹਾ ਤਾਂ ਬੌਨ ਸ਼ਹਿਰ ਮੈਨੂੰ ਪਤਾ ਆ, ਤੁਹਾਨੂੰ ਕਿੱਦਾਂ ਪਤਾ ਲੱਗੀ?
ਸਰਦਾਰ ਸਾਹਿਬ ਮੈਂ ਉਦਾਂ ਹੀ ਗਿਆ ਸੀ ਉਦਣ, ਕਿਉਂਕਿ ਮੱਥਾ ਟੇਕ ਜਾਣੇ, ਗੁਰੂ ਘਰ ਰਾਹ ਚ ਆਵੇ ਤੇ ਬੰਦਾ ਲੰਘਦਾ ਜਾਂਦਾ ਮੱਥਾ ਟੇਕ ਹੀ ਜਾਂਦਾ ਆ, ਠੀਕ ਆ।
ਹਾਂ,
ਉੱਥੇ ਮੁੰਡਿਆਂ ਦਾ ਤੇ ਕੁੜੀਆਂ ਦਾ ਗੜ ਇੱਕ ਬੰਨੇ ਤੇ, ਠੀਕ ਆ, ਤੇ ਇਹ ਸ਼ਰੇਆਮ ਬਾਬੇ ਹੋਣੀ ਉੱਥੇ ਡਏ ਆ ਵੀ ਕੁੜੀਆਂ ਆਇਆ ਤਜਾ ਤੱਤਾ ਉਹਨਾਂ ਨੇ ਸਾਰੇ ਕੰਮ ਏਦਾਂ ਚੱਲਣ ਡਏ ਉੱਥੇ।
ਕਿੰਨੀਆਂ ਕੁ ਕੁੜੀਆਂ ਹੁੰਦੀਆਂ, ਕਿਹੜੀ ਉਮਰ ਦੀਆਂ, ਕੋਈ ਆਈਡੀਆ?
ਮੈਂ ਕੁੜੀਆਂ ਇਹੀ ਆਪਣੀਆਂ ਪੰਜੀ ਤੋਂ ਲੈ ਕੇ ਤੀਹ ਸਾਲ ਦੀ ਉਮਰ ਤੱਕ
ਕਿੰਨੀਆਂ ਕੁ?
ਹੈਗੀਆਂ, ਦਸ ਬਾਰਾਂ ਤਾਂ ਹੋਣਗੀਆਂ ਬਾਈ, ਤੇ ਮੁੰਡੇ ਵੀ ਹੋਣਗੇ ਦਸ ਦਸ ਵੀਹ ਤਾਂ ਮੁੰਡੇ ਵੀ ਹੋਣਗੇ।
ਅੱਛਾ,
ਇਹ ਵੀਰੇ ਜਦੋਂ ਮੈਂ ਚੀਜ਼ ਵੇਖੀ ਨਾ ਬਾਈ, ਸਹੁੰ ਰੱਬ ਦੀ, ਮੈਂ ਉੱਥੋਂ ਨਿਕਲਦੀ ਕੀਤੀ ਕਿ ਨਾ ਮਨਾ ਹੁਣ ਨਹੀਂ ਯਾਰ, ਆਹ ਵੇਖਣ ਤੋਂ ਬਾਅਦ ਬਸ ਦੁਨੀਆ
ਯਾਰ ਬੰਦੇ ਦਾ ਮਰਨ ਹੋ ਜਾਂਦਾ ਦੇਖ ਕੇ ਭਰਾਵੋ। ਉੱਥੇ ਦੀ ਕਮਿਊਨਿਟੀ ਨੂੰ ਬੇਨਤੀ ਕੁਛ ਕਰੋ ਇਹਦੇ ਬਾਰੇ।
ਬਾਈ ਬੇਨਤੀ ਆ ਕਰਨਾ ਚਾਹੀਦਾ ਵੀਰੇ। ਇਹ ਤੁਸੀਂ ਜੇ ਖਾਲਿਸਤਾਨ ਦੀ ਗੱਲ ਕਰਦੇ ਨਾ ਮੇਰਾ ਵੀਰ, ਇਹ ਚੀਜ਼ ਦਾ ਮੁੱਦਾ ਜ਼ਰੂਰ ਹਾਂਜੀ ਵੀਰੇ, ਇਹ ਕਿਉਂਕਿ ਤੁਹਾਡੇ ਥਰੂ ਜਰੀਏ ਜੇ ਉੱਥੇ ਦਸ ਗੁਰਸਿੱਖਾਂ ਨੇ ਵੀ ਸੁਣ ਲਈ ਨਾ ਇਹ ਚੀਜ਼ ਤੁਹਾਡੇ ਥਰੂ ਉੱਥੇ, ਠੀਕ ਆ, ਉਹ ਮੈਨੂੰ ਲੱਗਦਾ ਜਿਹੜੇ ਜਾਗਦੇ ਜ਼ਮੀਰ ਵਾਲੇ ਹੋਣਗੇ ਨਾ ਵੀਰੇ, ਉਹ ਪੱਕੀ ਇਹ ਚੀਜ਼ ਬਾਰੇ ਗੱਲ ਕਰਨਗੇ।
ਇਹਦਾ ਪਹਿਲਾਂ ਆ ਭਰਾਵਾ ਖਾਲਿਸਤਾਨ ਤਾਂ ਚੱਲ। ਹੂੰ ਹੂੰ
ਵੈਸੇ ਵੀਡੀਓ ਸਰਕੂਲੇਟ ਹੋਣੀ ਸ਼ੁਰੂ ਹੋ ਗਈਆਂ ਗੁਰੂ ਘਰ ਦੀਆਂ। ਪਹਿਲਾਂ ਵੀ ਇੱਕ ਸਿੰਘ ਭਾਈ ਸਾਹਿਬ ਸੀ, ਉਹਨਾਂ ਨੇ ਵੀਡੀਓ ਪਾਈ ਸੀ, I think ਉਹਨਾਂ ਨੇ ਡਿਲੀਟ ਕਰਤੀ ਜਾਂ ਪਤਾ ਨਹੀਂ ਕੀ ਹੋਇਆ, ਤੇ ਬਟ ਇਹ ਕੰਮ ਸ਼ੁਰੂ ਹੋ ਗਿਆ ਵੀਰੇ। ਤੇ ਇਹ ਚੀਜ਼ ਵੱਲ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ, ਨਹੀਂ ਤਾਂ ਆਪਣੀਆਂ ਨਸਲਾਂ
ਤੇ ਭਾਜੀ ਫੋਟੋ ਫਾਟੋ ਖਿੱਚ ਲੈਣੀ ਸੀ ਮਾੜਾ ਮੋਟਾ ਕੁਛ ਯਾਰ।
ਉਹ ਬਈ ਬਾਹਰਲੇ ਮੁਲਕ ਬੈਠੇ ਆ, ਹਰ ਬੰਦਾ ਡਰਦਾ ਆ, ਸਿੱਧੀ ਜਿਹੀ ਗੱਲ ਆ, ਠੀਕ ਆ, ਹਰ ਬੰਦਾ ਡਰਦਾ ਕਿ ਕੋਈ ਚੱਕਰ ਨਾ ਪੈ ਜੇ, ਕਿਉਂਕਿ ਜਿਹੜੇ ਇਹ ਕੰਮ ਭੈਣ ਦੇ ਯਾਰ ਗੁਰਦੁਆਰੇ
ਹੱਦ ਆ ਯਾਰ। ਡਰ ਡਰ ਕਾਹਦਾ ਯਾਰ? ਆਪ ਹੀ ਕਹੀ ਜਾਂਦਾ ਮੈਂ ਗਾਤਰਾ ਪਾਇਆ ਸਿੰਘ ਆ, ਸਿੰਘਾਂ ਨੂੰ ਕਾਹਦਾ ਡਰ? ਜਿੱਥੇ ਧਰਮ ਤੇ ਮੇਰੇ ਤੇ ਗੱਲ ਆ ਜਾਵੇ ਮੈਨੂੰ ਕਾਹਦਾ ਡਰ ਪੁਲਿਸ ਦਾ?
ਸਰਦਾਰ ਸਾਹਿਬ ਸਿੰਘ ਸਿੰਘ ਤੇ ਹੈਗਾ, ਪਰ ਵੀਰੇ ਵੀਰੇ ਹੈ ਤਾਂ
ਮੈਂ ਆਪਣੇ ਅੱਖੀਂ ਦੇਖਾਂ ਮੇਰੇ ਧਾਰਮਿਕ ਸਥਾਨ ਕੁਛ ਗਲਤ ਹੋ ਰਿਹਾ ਤੇ ਮੈਨੂੰ ਕਾਹਦਾ ਡਰ ਪੁਲਿਸ ਦਾ? ਮੈਨੂੰ ਨਹੀਂ ਪਿਆ ਫਿਰ ਭਰਾਵਾ, ਧਰਮ ਪਹਿਲਾਂ ਆ।
ਵੀਰੇ ਗੁਰੂ ਮਹਾਰਾਜ ਨੇ ਦੋ ਗੁਰੂ ਮਹਾਰਾਜ ਦੋ ਜੀਵਨ ਦਿੱਤੇ ਨੇ, ਇੱਕ ਆਪਾਂ ਉਹਨਾਂ ਨੇ ਦਿੱਤਾ ਆ ਆਪਣਾ ਜਿਹੜਾ ਆਪਣਾ ਰੂਪ ਆ ਸਿੱਖੀ ਰੂਪ, ਇੱਕ ਉਹਨਾਂ ਨੇ ਸਾਨੂੰ ਦੁਨਿਆਵੀ ਰੂਪ ਦਿੱਤਾ ਆ। ਤੇ ਵੀਰੇ ਦੁਨਿਆਵੀ ਰੂਪ 'ਚ ਮਾਂ ਪਿਓ ਸਾਰਾ ਕੁਝ ਵੇਖਣਾ ਪੈਂਦਾ ਆ।
ਕਿੰਨੇ ਦਿਨ ਪਹਿਲਾਂ ਦੀ ਗੱਲ ਆ?
ਇਹ ਵੀਰੇ ਚਾਰ ਤੋਂ ਪੰਜ ਦਿਨ ਦੀ ਪਹਿਲਾਂ ਦੀ ਗੱਲ ਆ ਜੀ।
ਅੱਛਾ, ਨਹੀਂ ਵਿੱਚ ਕਮੈਂਟ ਵੀ ਕਈ ਕਰਦੇ, ਕਹਿੰਦੇ ਬਾਈ ਸਹੀ ਕਹਿ ਰਿਹਾ ਆ।
ਇਹ ਹਿੰਦੀ ਵੀਰ ਬਹੁਤ ਮਾੜਾ ਆ ਯਾਰ, ਬਹੁਤ। ਮੇਰੇ ਬਾਈ ਮੈਂ ਮੈਂ ਰਮਨਦੀਪ ਬੋਲ ਰਿਹਾ, ਤੁਹਾਡੇ ਨਾਲ ਲਾਈਕ ਕਰਦਾ, ਚਲੋ ਗਿਫਟ ਕਾਰਡ ਤੁਹਾਨੂੰ ਮੈਂ ਕਦੀ ਮਾਰਿਆ ਨਹੀਂ, ਠੀਕ ਆ, ਮੈਂ ਤੁਹਾਨੂੰ ਲਾਈਕ ਕਰਦਾ, ਲਾਈਕ ਸ਼ੇਅਰ ਸਾਰਾ ਕੁਝ ਕਰੀਦਾ ਆ, ਠੀਕ ਆ। ਉਹ ਭਰਾਵਾ ਮੈਂ ਤਾਂ ਕੁਦਰਤੀ ਲਾਗੋਂ ਲੰਘਣ ਡਿਆ ਸੜਕ ਤੇ, ਤੇ ਮੈਂ ਚੱਲ ਗੁਰੂ ਘਰ ਆ ਮੱਥਾ ਟੇਕ ਚੱਲਦਾ, ਠੀਕ ਆ।
ਹਾਂ
ਤੇ ਉਹ ਬਾਈ ਜਦੋਂ ਮੈਂ ਵੇਖਿਆ ਬਾਈ ਮੇਰੇ ਤੇ ਪੈਰਾਂ ਤੇ ਲਾਉਣਾ ਜ਼ਮੀਨ ਨਿਕਲ ਗਈ ਕਿ ਭੈਣ ਚੋਦ ਕੀ ਹੋਣ ਡਿਆ ਯਾਰ ਇਹ।
ਨਹੀਂ ਤੁਸੀਂ ਕੰਨੀ ਗੱਲਾਂ ਸੁਣੀਆਂ ਉਹਨਾਂ ਦੀਆਂ?
ਸਰਦਾਰ ਸਾਹਿਬ ਗੁਰਦੁਆਰਿਆਂ 'ਚ ਕੜਾ ਕੁੜੀ ਮੁੰਡਾ ਹੱਥ 'ਚ ਹੱਥ ਪਾਏ ਘੁੰਮਦਾ
ਕੀ ਪਤਾ ਹਸਬੈਂਡ ਵਾਈਫ ਹੋਣ।
ਵੀਰੇ, ਇੱਕ ਜਾਂ ਦੋ ਨਹੀਂ ਦਸ ਬੰਦੇ ਕੌਣ ਕੁੜੀਆਂ ਮੁੰਡੇ ਹੱਥ ਹੱਥ ਪਾਏ ਘੁੰਮਦੇ ਨੇ ਗੁਰਦੁਆਰੇ, ਐਡੇ ਤਾਂ ਆਪਾਂ ਸ਼ਦਾਈ ਨਹੀਂ ਹੈਗੇ ਬਾਈ, ਬੱਤੀ ਤੇਤੀ ਸਾਲ ਉਮਰ ਹੁੰਦੀ ਆ।
ਹੱਦ ਆ ਯਾਰ।
ਤੇ ਇਹ ਤਾਂ ਇੰਦੀ ਵੀਰ ਮੈਂ ਤਾਂ ਕਹਿਣਾ ਇਹ ਮੁੱਦਾ ਚੁੱਕੋ, ਤੇ ਸ਼ਾਇਦ ਵਾਉਣ ਕਮਿਊਨਿਟੀ 'ਚ ਕੋਈ ਨਾ ਕੋਈ ਸੁਣਦਾ ਹੋਵੇ ਤੇ ਮੇਰੇ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਨਾ ਗੁਰਦੁਆਰਾ ਸਾਹਿਬ ਉੱਥੇ ਸਥਾਪਿਤ ਕੀਤਾ ਆ, ਬਣਾਇਆ ਆ, ਧਿਆਨ ਦਿਓ ਇਹ ਚੀਜ਼ ਵੱਲ, ਨਹੀਂ ਤੇ ਵੀਰੇ ਮੈਨੂੰ ਨਹੀਂ ਲੱਗਦਾ ਸਿੱਖੀ ਥੋੜਾ ਟਾਈਮ ਹੋਰ ਕੱਢੂਗੀ, ਨਹੀਂ ਤੇ ਜਿਹੜੇ ਕੰਮਾਂ 'ਚ ਆਪਾਂ ਤੁਰ ਪਏ ਆ
ਯਾਰ ਇਹ ਤਾਂ ਰੱਬ ਦਾ ਡਰ ਹੀ ਨਹੀਂ ਜਿਹੜੀਆਂ ਗੱਲਾਂ ਤੂੰ ਦੱਸ ਰਿਹਾ, ਮੈਂ ਤਾਂ ਸੁਣ ਕੇ ਹੀ ਹੋਰ ਤਰ੍ਹਾਂ ਹੋਈ ਜਾਂਦੀ ਆ।
ਬਾਈ। ਸ਼ਰੇਆਮ ਮੈਂ ਐਡਰੈਸ ਵੀ ਦੇ ਰਿਹਾ ਵੀਰੇ, ਮੈਂ ਉਹ ਗੁਰੂ ਘਰ ਦਾ ਐਡਰੈਸ ਵੀ ਦੇ ਰਿਹਾ ਤੁਹਾਨੂੰ, ਮੈਂ ਉਹ ਗੁਰੂ ਘਰ ਦਾ ਐਡਰੈਸ ਵੀ ਦੇ ਰਿਹਾ ਤੁਹਾਨੂੰ, ਠੀਕ ਆ।
ਹਾਂ
ਪਰ ਇਹ ਗੱਲ ਬਹੁਤ ਗੱਲ ਮਾੜੀ ਆ ਯਾਰ, ਬਹੁਤ ਗੱਲ ਮਾੜੀ ਆ। ਇਹ ਪਤਾ ਨਹੀਂ ਆਪਣੀ ਕਮਿਊਨਿਟੀ ਨੂੰ ਕੀ ਹੋ ਗਿਆ ਯਾਰ, ਸਿੱਖਾਂ ਨੂੰ ਕੀ ਹੋ ਗਿਆ। ਨਹੀਂ ਤਾਂ ਸਾਡੇ ਨਹੀਂ ਤੇ ਵੀਰੇ ਸਾਨੂੰ ਰਿਸਪੈਕਟ ਨਾ ਵੇਂਦੇ ਸਾਰੇ ਕਿ ਹਾਂ ਵੀ ਸਿੱਖ ਕੇ ਪਾਤਸ਼ਾਹ।
ਨਹੀਂ ਨਹੀਂ ਤੁਸੀਂ ਨਹੀਂ ਨਹੀਂ ਇਹ ਜਿਹੜੀ ਤੁਸੀਂ ਦੱਸ ਰਹੇ ਜਗ੍ਹਾ, ਤੁਸੀਂ ਕਾਰ 'ਚ ਗਏ ਸੀ, ਰੋਡ ਦੇ ਉੱਤੇ ਹੀ ਆ ਜਾਂ ਕਿੱਦਾਂ ਆ?
ਇਹ ਜਮਾਂ ਹੀ ਬਾਈ ਰੋਡ ਦੇ ਉੱਤੇ ਆ, ਮੈਂ ਕਾਰ ਤੇ ਜਾਣ ਡਿਆ, ਮੈਨੂੰ ਕੋਈ ਕੰਮ ਸੀ ਉੱਥੇ, ਮੈਂ ਉੱਧਰੋਂ ਲੰਘਣ ਡਿਆ, ਮੈਂ ਚੱਲ ਗੁਰੂ ਘਰ ਆ ਮੱਥਾ ਟੇਕ ਚੱਲਦੇ, ਬੰਦੇ ਦੇ ਮਨ ਚ ਆਈ ਜਾਂਦਾ ਕਿ ਚੱਲ ਮੱਥਾ ਟੇਕ ਚੱਲਦੇ ਆ, ਠੀਕ ਆ।
ਹਾਂ ਹਾਂ
ਤੇ ਮੈਂ ਤਾਂ ਵੀਰੇ ਆਮ ਜਿੱਦਾਂ ਗੁਰੂ ਘਰ ਹੁੰਦੇ ਮੈਂ ਤਾਂ ਉਦਾਂ ਹੀ ਗਿਆ ਸੀ ਉੱਥੇ, ਪਰ ਮੈਂ ਜਦੋਂ ਵੇਖਿਆ ਵੀਰੇ ਮੈਂ ਤੇ ਮੇਰੇ ਹੱਥਾਂ 'ਚੋਂ ਮੁੜਕਾ, ਠੀਕ ਆ, ਮੇਰੇ ਪੈਰ ਕੰਬਣ ਲੱਗ ਪਏ ਕਿ ਹੇ ਰੱਬਾ, ਮੈਂ ਉੱਥੇ ਬਹਿ ਕੇ ਅਰਦਾਸ ਕੀਤੀ, ਸੱਚਾ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਅਕਲ ਦੇ ਇਹਨਾਂ ਨੂੰ, ਇਹ ਕਿਹੜੇ ਕੰਮਾਂ 'ਚ ਪੈ ਗਏ ਆ, ਕਿ ਅਕਲ ਦੇ ਇਹਨਾਂ ਨੂੰ ਕਿ ਗੁਰੂ ਮਹਾਰਾਜ ਦੀ ਤਾਬਿਆ ਸਾਹਮਣੇ ਹੁੰਦਿਆਂ ਹੋਇਆਂ ਵੀ ਇਹ ਕੰਮ ਹੋਣ ਡੇ ਨੇ।
ਨਹੀਂ ਨਹੀਂ ਉੱਥੇ ਕੈਮਰੇ ਨਹੀਂ ਲੱਗੇ ਹੋ ਕੋਈ?
ਪਰ ਬਈ ਇੰਨਾ ਨਹੀਂ ਇੰਨਾ ਮੈਂ ਤਾਂ ਬਸ ਅੰਦਰ ਜਦੋਂ ਐਂਟਰੀ ਮਾਰੀ ਮਾੜਾ ਗਿਆ ਗਾਂਹ ਬਈ, ਮੈਂ ਤੇ ਉੱਥੋਂ ਹੀ ਡਨ ਕੰਮ ਮੇਰਾ। ਇਹ ਬੋਲਣਾ ਸ਼ੁਰੂ ਕਰਤਾ ਹੈ ਲੋਕਾਂ ਨੇ ਇਹ ਚੀਜ਼ ਬਾਰੇ, ਵੇਖੋ ਕਦ ਤੱਕ ਕਦੋਂ ਤੱਕ ਜਾਂਦਾ ਆ ਕੰਮ। ਤੇ ਤੁਹਾਡੇ ਗੁਰਦੁਆਰਾ ਸਾਹਿਬ ਜਾਂ ਤਾਂ ਬਈ ਇਹਨੂੰ ਸੁਧਾਰਨਾ ਚਾਹੀਦਾ ਜਾਂ ਬੰਦ ਕਰਨਾ ਚਾਹੀਦਾ ਗੁਰੂ ਘਰ।
ਜਾਂ ਗੁਰੂ ਘਰ ਬੰਦ ਕਰ ਦੇਣਾ ਚਾਹੀਦਾ ਹੈ ਤੇ ਜਾਂ ਸੁਧਾਰਨਾ ਚਾਹੀਦਾ ਹੈ।
ਯਾਰ ਜਿਹੜੀਆਂ ਗੱਲਾਂ ਤੂੰ ਤਾਂ ਅੱਖੀ ਦੇਖਿਆ, ਮੈਂ ਮੈਨੂੰ ਤੇਰੇ ਕੋਲੋਂ ਸੁਣ ਕੇ ਹੀ ਹੋਰ ਤਰ੍ਹਾਂ ਹੋਈ ਜਾਂਦੀ ਆ। ਭਾਵੇਂ ਮੈਂ ਇੰਨਾ, ਮੈਂ ਤਾਂ ਧਾਰਮਿਕ ਵੀ ਹੈ ਨਹੀਂ ਹੈ ਨਾ, ਮੈਂ ਤਾਂ ਜਾਂਦਾ ਵੀ ਨਹੀਂ ਇੰਨਾ, ਪਰ ਤਾਂ ਵੀ ਇੱਕ ਸ਼ਰਧਾ ਰਿਸਪੈਕਟ ਤਾਂ ਹੁੰਦੀ ਆ।
ਵੀਰੇ ਮੈਂ ਤਾਂ ਤੁਹਾਨੂੰ ਹਾਂ ਵੀਰੇ, ਨਾ ਨਾ, ਮੈਂ ਵੇਖ ਲਓ ਪਹਿਲੀ ਕਾਲ ਹੀ ਤੁਹਾਨੂੰ ਇਸੇ ਕਰਕੇ ਕੀਤੀ, ਮੈਂ ਤੁਹਾਡਾ ਵੇਟ ਕਰਦਾ ਸੀ ਤੁਸੀਂ ਕਦੋਂ ਆਓਗੇ ਤੇ ਮੈਂ ਤੁਹਾਨੂੰ ਇੱਕ ਕਦੋਂ ਚੀਜ਼ ਦੱਸਾਂ।
ਇੱਕ ਵਾਰੀ ਬੰਦੇ ਹੁਣ ਬਾਬਾ ਜੁੜ ਗਏ, ਇੱਕ ਵਾਰੀ ਫੇਰ ਦੱਸ ਦੋ, ਸ਼ਾਇਦ ਉੱਥੇ ਦਾ ਕੋਈ ਆ ਜਾਵੇ, ਆਖਰੀ ਵਾਰੀ ਦੱਸ ਦੋ ਮੜ ਜਾ।
ਸਾਧ ਸੰਗਤ ਜੀ, ਮੈਂ ਇੱਕ ਐਡਰੈਸ ਦੇਣਾ ਚਾਹੁੰਦਾ ਹਾਂ ਗੁਰੂ ਘਰ ਦਾ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ ਦਾ ਐਡਰੈਸ ਹੈਗਾ ਜੀ ਸੱਠ ਲੀਗਨ ਕੋਰਟ ਰੋਡ ਵੌਨ, ਠੀਕ ਆ। ਇੱਥੋਂ ਦੀ ਪ੍ਰਬੰਧਕ ਕਮੇਟੀ ਜਾਂ ਜਿਹੜੇ ਦੱਲੇ ਉੱਥੇ ਗਿਆਨੀ ਬਣੇ ਹੋਏ ਨੇ, ਕੁੜੀਆਂ ਦਾ ਸ਼ਰੇਆਮ ਮੁੰਡਿਆਂ ਨਾਲ ਸੌਦਾ ਉੱਥੇ ਆਪਣਾ ਕਰਾਉਂਦੇ ਨੇ, ਸਾਰਾ ਕੰਮ ਕਰਾਉਂਦੇ ਨੇ, ਜੋ ਵੀ ਗਲਤ ਕੰਮ ਹੁੰਦੇ ਨੇ, ਠੀਕ ਆ। ਤੇ ਮੇਰੀ ਇਹੀ ਤੁਹਾਡੇ ਅੱਗੇ ਅਰਦਾਸ ਬੇਨਤੀ।
ਵਿੱਚ ਭਾਜੀ ਕਮੈਂਟ ਆ, ਇੱਕ ਮਿੰਟ, ਕਮੈਂਟ ਆਉਂਦੇ, ਕਹਿੰਦੇ ਇਹ ਡੇਰਾ ਆ ਬਾਬਾ ਸਰੂਪ ਸਿੰਘ ਨੇ ਖੋਲਿਆ, ਕੋਈ ਸਿੱਖਾਂ ਦਾ ਨਹੀਂ ਕਹਿੰਦੇ।
ਹਾਂਜੀ ਵੀਰੇ, ਉਹੀ ਆ। ਤੇ ਇੱਥੇ ਚੁਪਹਿਰਾ ਸਾਹਿਬ ਹੁੰਦਾ ਜੀ, ਚੁਪਹਿਰੇ ਸਾਹਿਬ ਦੇ ਨਾਂ ਦੇ ਉੱਤੇ ਮਾਇਆ ਧੰਦਾ ਸਭ ਕੀਤਾ ਜਾ ਰਿਹਾ ਜੀ ਇੱਥੇ।
ਤੇ ਮਹਾਰਾਜ ਦਾ ਪ੍ਰਕਾਸ਼ ਹੈਗਾ।
ਹਾਂਜੀ ਵੀਰੇ, ਹੈਗਾ ਹੈਗਾ ਤਾਂ ਹੀ ਚੁਪਹਿਰਾ ਸਾਹਿਬ ਹੋ ਰਿਹਾ ਉੱਥੇ।
ਅੱਛਾ।
ਤੇ ਬਾਈ ਇੱਕ ਬੇ ਇੱਕ ਬੇਨਤੀ ਬੀਬੀਆਂ ਨੂੰ ਹੋਰ ਆ, ਬੀਬੀਓ ਤੁਹਾਡੇ ਅਗਾੜੀ ਮੈਂ ਹੱਥ ਜੋੜਾਂ, ਤੁਹਾਡਾ ਵੀਰ ਬੋਲਦਾ ਆ, ਭਰਾ ਬੋਲਦਾ ਆ, ਮੇਰੇ ਸੀਨੇ ਅੱਗ ਲੱਗੀ ਆ। ਪਲੀਜ਼ ਆਪਣਾ ਬੰਦੇ ਰੂਪ ਨੂੰ ਬਾਬਾ ਰੱਬ ਨਾ ਬਣਾਓ। ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ ਨਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਰਹਿਣੇ ਆ, ਠੀਕ ਆ।
ਹੂੰ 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 ਹੂੰ
ਬਾਬਿਆਂ ਨੂੰ ਬੰਦਿਆਂ ਦਾ ਦਰਜਾ ਨਾ ਦਿੱਤਾ ਜਾਵੇ, ਨਹੀਂ ਤੇ ਤੁਹਾਡਾ ਸ਼ੋਸ਼ਣ।
ਬੰਦਿਆਂ ਬੰਦਿਆਂ ਨੂੰ ਬਾਬਿਆਂ ਦਾ ਦਰਜਾ ਨਾ, ਰੱਬ ਦਾ ਬੰਦਿਆਂ ਨੂੰ ਦੇਹਧਾਰੀ।
ਹਾਂ, ਬੰਦਿਆਂ ਨੂੰ ਰੱਬ ਦਾ ਦਰਜਾ ਨਾ ਦਿੱਤਾ ਜਾਵੇ, ਨਹੀਂ ਤੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਤੁਹਾਡੀਆਂ ਨਿੱਕੀਆਂ ਨਿੱਕੀਆਂ ਧੀਆਂ, ਠੀਕ ਆ, ਤੁਹਾਡੀਆਂ ਜਵਾਨ ਧੀਆਂ, ਬੁੱਢੀਆਂ ਮਾਵਾਂ ਧੀਆਂ।
ਮਤਲਬ ਜਿਹੜਾ ਯਾਰ ਮੁੱਕ ਦੀ ਗੱਲ, ਜਿਹੜਾ ਸਿਰਸੇ ਵਾਲੇ ਦੇ ਡੇਰੇ 'ਚ ਹੁੰਦਾ ਕੁੜੀਆਂ ਨਾਲ, ਉਹ ਇੱਥੇ ਹੋਣਾ ਉਹ ਨਾ।
ਉਹੀ ਗੱਲ ਹੋ ਰਿਹਾ ਵੀਰੇ, ਕੈਨੇਡਾ ਹੋ ਰਿਹਾ ਯਾਰ, ਕੈਨੇਡਾ ਹੋ ਰਿਹਾ, ਕੈਨੇਡਾ 'ਚ ਹੋ ਰਿਹਾ। ਵੇਖੋ ਕੈਨੇਡਾ ਵਰਗੀ ਧਰਤੀ ਤੇ ਇਹ ਕੰਮ ਹੋ ਰਿਹਾ। ਚਲੋ ਪੰਜਾਬ 'ਚ ਤਾਂ ਮੰਨਿਆ ਕਿ ਭੈਣ ਚੋ ਦੱਲਿਆਂ ਨੇ ਡੇਰੇ ਖੋਲ ਕੇ ਬਹਿ ਗਏ ਨੇ, ਠੀਕ ਆ, ਇਹ ਕੈਨੇਡਾ ਵਰਗੀ ਧਰਤੀ 'ਚ ਇਹੋ ਜਿਹਾ ਕੰਮ ਹੋ ਰਿਹਾ ਵੇਖੋ।
ਹੂੰ ਹੂੰ ਭਾਈ ਜੇ ਕੋਈ ਬਾਹਨ ਸ਼ਹਿਰ ਦੇ ਨੇੜੇ ਤੇੜੇ ਜਾਂ ਬਰੈਂਪਟਨ ਤੋਂ ਸਿੱਖ ਵੀਰ ਭਰਾ ਕੋਈ ਅਣਖੀ ਹੈਗਾ, ਕਰੋ ਪਤਾ ਵੀਰ ਮੇਰਿਓ।
ਕਰੋ ਪਤਾ ਬਾਈ, ਕਰੋ ਕਰੋ, ਇਹ ਬਹੁਤ ਜ਼ਰੂਰੀ ਚੀਜ਼ ਆ। ਇਹ ਤਾਂ ਬਸ ਹੱਦ ਹੋ ਗਈ ਨਾ, ਇਹ ਤਾਂ ਐਂਡ ਹੋ ਗਿਆ।
ਹੂੰ
ਹਾਂ, ਇਹ ਤਾਂ ਵੀਰ ਮੇਰਾ ਐਂਡ ਹੋ ਗਿਆ।
ਹੂੰ
ਪਤਾ ਨਹੀਂ ਯਾਰ ਕਿੱਧਰੋਂ ਤੁਰ ਪਏ ਆਪਾਂ।
ਇੱਕ ਨਾ ਅੱਧਾ ਤੂੰ ਕਹਿੰਦੇ ਆ ਦਸ ਵੀਹ ਮੁੰਡੇ, ਦਸ ਵੀਹ ਕੁੜੀਆਂ ਹੈ।
ਧੰਦਾ ਧੰਦਾ ਨਹੀਂ ਹੁੰਦਾ ਜਿੱਦਾਂ ਧੰਦਾ ਹੁੰਦਾ ਜਾਂ ਧੱਦਾ ਹੁੰਦਾ, ਉਦਾਂ ਧੰਦਾ ਹੁੰਦਾ ਉੱਥੇ। ਜਿੱਦਾਂ ਜੀਬੀ ਰੋਡ ਆਪਣਾ ਦਿੱਲੀ ਲਾਓ, ਚਲੋ ਮੈਂ ਤਾਂ ਕਦੇ ਗਿਆ ਨਹੀਂ, ਸੁਣਿਆ ਆ, ਠੀਕ ਆ, ਉਦਾਂ ਹੀ ਉੱਥੇ ਕੰਮ ਹੁੰਦਾ ਆ। ਪਤਾ ਕੀ ਆ ਇੰਦੀ ਭਰਾ, ਕੁੜੀਆਂ ਵਿਚਾਰੀਆਂ ਕੋਈ ਕੰਮ ਨਹੀਂ ਹੈਗਾ, ਤੇ ਜਿਹੜੇ ਸਾਡੇ ਇੱਥੇ ਮਗਰਮੱਛ ਦੱਲੇ ਬੈਠੇ ਨੇ, ਉਹ ਕਹਿੰਦੇ ਸਾਡੇ ਨਾਲ ਰਾਤ ਲਾ ਲਾ ਇੱਕ ਤੇ ਤੈਨੂੰ ਰੁਪਈਆ ਹਜ਼ਾਰ ਦੇ ਦਾਂਗੇ।
ਹੱਦ ਆ।
ਉਹ ਵੀ ਯਾਰ ਭੈਣ ਕੀ ਕਰਨ ਯਾਰ, ਕੀ ਕਰਨ।
ਹੂੰ
ਮੇਰਾ ਤਾਂ ਇੰਨਾ ਮਨ ਦੁਖੀ ਹੋਇਆ ਨਾ ਵੀਰੇ, ਮੈਂ ਆਪਣੇ ਘਰਦਿਆਂ 'ਚ ਵੀ ਗੱਲ ਕੀਤੀ, ਸਾਰਿਆਂ ਨਾਲ ਗੱਲ ਕੀਤੀ, ਸਾਰਿਆਂ ਨੇ ਗਾਲਾਂ ਹੀ ਕੱਢੀਆਂ ਵੀਰੇ। ਪਤਾ ਨਹੀਂ ਯਾਰ ਕਿੱਧਰ ਨੂੰ ਤੁਰ ਪਏ ਆਪਾਂ।
ਹੂੰ
ਸਾਡੀ ਕੌਮ ਇਹ ਹੈ ਨਹੀਂ ਸੀ, ਸਾਡੀ ਕੌਮ ਯੋਧਿਆਂ ਸੂਰਵੀਰਾਂ ਦੀ ਕੌਮ ਸੀ। ਪਤਾ ਨਹੀਂ ਯਾਰ ਭੈਣ ਚੋਦ ਫਰਕ ਮਾਇਆ ਬਸ ਇਹ ਲੈ ਕੇ ਬਹਿ ਗਈ ਆਪਾਂ ਨੂੰ।
ਹੂੰ
ਚਲੋ ਗਾਲਾਂ ਹੀ ਨਿਕਲਦੀਆਂ ਨੇ ਵੀਰੇ।
ਕਿੰਨੇ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਤੁਸੀਂ ਦੇਖਿਆ ਇਹ?
ਇਹ ਵੀਰੇ ਨੌ ਕੁ ਵਜੇ ਦਾ, ਸੱਠ ਸਾਢੇ ਅੱਠ ਨੌ ਕੁ ਵਜੇ ਦਾ।
ਸਾਢੇ ਅੱਠ ਨੌ ਵਜੇ। ਸਾਢੇ ਅੱਠ ਨੌ ਵਜੇ ਇੰਨੀਆਂ ਕੁੜੀਆਂ ਦਾ ਕੀ ਕੰਮ ਉੱਥੇ ਯਾਰ?
ਹਾਂਜੀ ਵੀਰੇ, ਮੈਂ ਉਹੀ ਦੱਸ ਯਾਰ, ਇਹ ਤੁਹਾਨੂੰ ਆ ਜੂਗੀ ਵੀਡੀਓ ਥੋੜੇ, ਜਿੱਦਾਂ ਹੁਣ ਇਹ ਮੁੱਦਾ ਚੁੱਕਿਆ ਗਿਆ ਨਾ, ਤੁਹਾਨੂੰ ਹੁਣ ਹਜ਼ਾਰ ਲੋਕ ਸੁਣ ਰਹੇ ਆ, ਇਹ ਹੁਣ ਵੀਡੀਓ ਬਣਨੀ ਸ਼ੁਰੂ ਹੋ ਜਾਣਗੀਆਂ ਗੁਰੂ ਘਰ ਤੇ।
ਹਾਂ
ਇਹ ਹੁਣ ਤੁਹਾਨੂੰ ਥੋੜੀ ਚਿਰ ਦੇ ਵਿੱਚ ਤਾਂ ਸਾਰਾ ਅੱਗੇ ਬੰਨੇ ਆ ਜਾਊਗਾ। ਜਾਂ ਤਾਂ ਸੁਣ ਕੇ ਡਰ ਕੇ ਹਟ ਜਾਣਗੇ, ਠੀਕ ਆ ਜੀ, ਉਹ ਜਨਤਕ ਹੋ ਗਿਆ ਕੰਮ, ਜਾਂ ਫਿਰ ਇਹ ਫੜੇ ਜਾਣਗੇ ਕਿਸੇ ਨਾ ਕਿਸੇ ਤਰੀਕੇ ਨਾਲ।
ਹੂੰ
ਆਹ ਚੱਕਰ ਇੱਥੇ ਜੁੱਤੀ ਪਾਉਣ ਵਾਲਾ ਹੀ ਨਾ ਹੈਗਾ ਬਾਈ, ਜੁੱਤੀ
ਨਹੀਂ, ਉਹੀ ਹੁਣ ਤੁਹਾਡੀ ਗੱਲ ਸੱਤ ਅੱਠ ਸੌ ਬੰਦੇ ਨੇ ਸੁਣੀ ਬਰੈਂਪਟਨ ਤੋਂ, ਬਹੁਤ ਬੰਦੇ ਬੌਨ। ਕਿੰਨੀ ਬਾ- ਕਿੰਨੀ ਦੂਰ ਆ ਅੱਜ ਇਹ ਸ਼ਹਿਰ ਤੋਂ ਬਰੈਂਪਟਨ ਤੋਂ?
ਵੀਰੇ ਵੀਹ ਕੁ ਮਿੰਟ ਹੋਊਗਾ, ਜ਼ਿਆਦਾ ਨਹੀਂ, ਵੀਹ ਪੱਚੀ ਕੁ ਮਿੰਟ ਹੋਊਗਾ।
ਵੀਹ ਮਿੰਟ।
ਹਾਂ, ਵੀਹ ਪੱਚੀ ਕੁ ਮਿੰਟ ਹੋਊਗਾ, ਇਹ ਤੋਂ ਵੱਧ ਨਹੀਂ ਹੋਣਾ।
ਹਾਂ
ਹਾਂ, ਵੀਹ ਪੱਚੀ ਕੁ ਮਿੰਟ ਹੋਊਗਾ, ਉਹ ਤੋਂ ਵੱਧ ਨਹੀਂ ਹੋਣਾ।
ਹੂੰ
ਪਰ ਇਹ ਯਾਰ ਹੈ ਨਹੀਂ ਆ ਯਾਰ, ਪਤਾ ਨਹੀਂ ਕੀ ਹੋ ਗਿਆ ਇੰਦੀ ਆਪਣੀ ਕੌਮ ਨੂੰ, ਕੀ ਹੋ ਗਿਆ ਯਾਰ, ਤਰਸ ਆਉਂਦਾ ਆਪਣੀ ਕੌਮ ਤੇ ਹੁਣ। ਉਹਦਿਆਂ ਦੀ ਆ ਦੁਨੀਆ ਤੇ ਇੱਕੋ ਇੱਕ ਬਾਬਾ ਦੀਪ ਸਿੰਘ ਹੋਇਆ ਜਿਹਨੇ ਤਲੀ ਦੇ ਹੱਥ ਰੱਖ ਆਪਣਾ ਸੀਸ ਰੱਖ ਕੇ ਜੰਗ ਲੜੀ ਆ।
ਹੂੰ
ਠੀਕ ਆ, ਤੁਸੀਂ ਕਿੱਧਰੋਂ ਤੁਰ ਪਏ ਯਾਰ? ਤੁਸੀਂ ਉਸੇ ਗੁਰੂ ਘਰ ਦੇ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਥੱਲੇ ਤੁਸੀਂ ਕੀ ਕਰਨ ਦੇ ਜੇ ਯਾਰ?
ਹੂੰ ਹੂੰ।
ਬੋਲ ਨਹੀਂ ਸਕਦੇ ਬਈ, ਸ਼ਬਦ ਨਹੀਂ ਹੈਗੇ।
ਨਹੀਂ, ਅੱਗੇ ਵੀ ਤੁਸੀਂ ਸੁਣਿਆ ਸੀ ਇਹਦੇ ਬਾਰੇ, ਤੁਹਾਨੂੰ ਪਤਾ ਸੀਗਾ?
ਵੀਰੇ ਮੈਂ ਮੈਂ ਇਹ ਅੱਜ ਤੋਂ ਪਹਿਲਾਂ ਨਾ ਮਹੀਨਾ ਡੇਢ ਮਹੀਨਾ ਦੋ ਮਹੀਨੇ ਪਹਿਲਾਂ ਇੱਕ ਆਈ ਸੀ ਵੀਡੀਓ ਆਈ ਸੀ, ਉਹ ਵੀਡੀਓ ਮੈਨੂੰ ਪਤਾ ਨਹੀਂ ਜਿਹੜੇ ਭਾਈ ਸਾਹਿਬ ਨੇ ਪਾਈ ਸੀ ਉਹ ਡਿਲੀਟ ਕਰਤੀ ਦੱਬ ਦਬਾ ਦੇ ਵਿੱਚ, ਪਤਾ ਨਹੀਂ ਕੀ ਕੀਤਾ।
ਹਾਂ ਹਾਂ
ਠੀਕ ਆ, ਤੇ ਮੈਂ ਤਾਂ ਪਰਸੋਂ ਚੌਥੇ ਕੁਦਰਤੀ ਲੰਘਣ ਡਿਆ, ਠੀਕ ਆ, ਮੈਂ ਚੱਲ ਜਾ ਕੇ ਮੱਥਾ ਟੇਕ ਆਉਣਾ।
ਹਾਂ।
ਠੀਕ ਆ, ਉਹ ਬਾਈ ਜਦੋਂ ਮੈਂ ਗਿਆ ਤੇ ਬਸ ਉੱਥੇ ਕੰਮ ਖਰਾਬ। ਇਹ ਹੁਣ ਮੈਨੂੰ ਯਕੀਨ ਆ ਤੁਹਾਡੀ ਆ ਛੇ ਸੱਤ ਸੌ ਬੰਦਾ ਤੁਹਾਨੂੰ ਸੁਣ ਡਿਆ ਆ, ਇਹ ਤੋਂ ਬਾਅਦ ਹੋ ਸਕਦਾ ਆ ਸੁਧਾਰ ਹੋ ਜੇ, ਜਾਂ ਗੁਰੂ ਘਰ ਬੰਦ ਹੋ ਜਾਊਗਾ। ਮੈਂ ਕੋਈ ਵੀ ਸੁਣਦਾ ਆ ਇੱਥੇ ਜਿਹੜਾ ਵੀ ਆਪਣਾ ਧਰਮ ਨੂੰ ਪਿਆਰ ਕਰਦਾ ਆ, ਮੈਂ ਇੱਕੋ ਗੱਲ ਕਹੂੰਗਾ, ਜਾਂ ਤਾਂ ਮਹਾਰਾਜ ਦਾ ਸਰੂਪ ਚੱਕ ਲਿਆ ਉੱਥੋਂ, ਆਪਾਂ ਨਾਲ ਜਾਵਾਂਗੇ, ਠੀਕ ਆ, ਤੇ ਜਾਂ
ਬਾਈ ਇੱਕ ਮਿੰਟ, ਕਈ ਬੰਦੇ ਤੁਹਾਡਾ ਯਕੀਨ ਨਹੀਂ ਮੰਨ ਰਹੇ, ਸਹੁੰ ਖਾ ਸਕਦੇ ਹੋ ਤੁਸੀਂ ਜਾਂ ਕੁਛ ਇਦਾਂ ਦਾ ਕਹਿ ਸਕਦੇ ਵੀ ਯਕੀਨ?
ਤੁਸੀਂ ਬਾਈ ਮੈਂ ਐਡਰੈਸ ਦੇਤਾ, ਇਹ ਤੋਂ ਵੱਡੀ ਮੈਂ ਤੁਹਾਨੂੰ ਕੀ ਗੱਲ ਕਵਾਂ, ਮੈਂ ਤੁਹਾਨੂੰ ਐਡਰੈਸ ਦੇਤਾ ਵੀਰੇ, ਮੈਂ ਤੁਹਾਨੂੰ ਐਡਰੈਸ ਦੇਤਾ, ਠੀਕ ਆ।
ਹੂੰ ਹੂੰ
ਤੇ ਆ ਮੈਂ ਤੁਹਾਡੇ ਹੁਣੇ ਕਮੈਂਟ ਹੀ ਕਰਨ ਡਿਆ, ਰਮਨਦੀਪ ਮੇਰਾ ਨਾਂ ਹੈ, ਜਿਹਨੂੰ ਮੇਰੇ ਤੇ ਸ਼ੱਕ ਆ ਵੀਰੇ ਮੈਨੂੰ ਸਿੱਧਾ ਮੈਸੇਜ ਕਰ ਲਿਓ, ਨੰਬਰ ਮੈਂ ਦੇ ਨਹੀਂ ਸਕਦਾ, ਠੀਕ ਆ। ਆਹ ਵੇਖਿਓ, ਆ ਇੱਕ ਮਿੰਟ ਬਾਈ, ਆ ਰਮਨ ਆਹ ਕਰ ਦਿਓ ਮੇਰਾ ਕਮੈਂਟ।
ਮੈਂ ਤੇਰਾ ਕਮੈਂਟ ਪਿੰਨ ਕਰ ਦਿੰਦਾ ਵੀ ਬੰਦਾ ਆਪਣੀ ਸਾਰਾ ਕੁਝ ਦੱਸ ਰਿਹਾ ਆ।